ludhiana ਦੀ ਮਾਣਕਵਾਲ ਕਲੋਨੀ ਦੇ ਵਿੱਚ ਸਥਿਤ ਇੱਕ ਘਰ ਦੇ ਉੱਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਤੇਜ਼ਧਾਰ ਹਥਿਆਰਾਂ ਅਤੇ ਇੱਟਾਂ ਰੋੜਿਆਂ ਦੇ ਨਾਲ ਇੱਕ ਘਰ ਦੇ ਉੱਤੇ ਹਮਲਾ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਇੱਟਾਂ ਰੋੜੇ ਵਰਸਾਏ ਗਏ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਉੱਥੇ ਹੀ ਪੀੜਤ ਵਿਅਕਤੀ ਨੇ ਕਿਹਾ ਕਿ ਨਿੱਜੀ ਰੰਜਿਸ਼ ਦੇ ਚਲਦਿਆਂ ਉਹਨਾਂ ਦੇ ਘਰ ਦੇ ਵਿੱਚ ਬੀਤੀ ਦੇਰ ਰਾਤ ਹਮਲਾ ਕੀਤਾ ਗਿਆ ਹੈ, ਪਰ ਇਹਨਾਂ ਬਦਮਾਸ਼ਾਂ ਦੇ ਵੱਲੋਂ ਬੇਖੌਫ ਹੋ ਕੇ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਤੇਜ਼ਧਾਰ ਹਥਿਆਰਾਂ ਦੇ ਨਾਲ ਅਤੇ ਇੱਟਾਂ ਰੋੜਿਆਂ ਦੇ ਨਾਲ ਇਸ ਘਰ ਦੇ ਉੱਤੇ ਹਮਲਾ ਕੀਤਾ ਗਿਆ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਬੇਖੌਫ ਹੋ ਕੇ ਇੱਕ ਘਰ ਦੇ ਉੱਤੇ ਤਾਬੜਤੋੜ ਇੱਟਾਂ ਰੋੜੇ ਚਲਾਏ ਜਾ ਰਹੇ ਨੇ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਪੀੜਤ ਵਿਅਕਤੀ ਦੇ ਵੱਲੋਂ ਇਸ ਸਾਰੇ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਇਹ ਬੰਦੇ ਨਾ ਰਾਤ ਮਤਲਬ ਰਾਤ ਕੋਈ ਪੌਣੇ ਕੁ ਬਾਰਾਂ ਵਜੇ ਦੇ ਲਗਭਗ ਆਏ ਆ ਤੇ ਇਹਨਾਂ ਨੇ ਆ ਕੇ ਗੇਟ 'ਚ ਕਿਰਪਾਨਾਂ ਮਾਰੀਆਂ, ਰੋੜੇ ਮਾਰੇ ਆ ਤੇ ਫਾਇਰ ਕੀਤੇ ਆ ਤਿੰਨ। ਜਦੋਂ ਮੈਂ ਉੱਠਿਆ, ਮੇਰੇ ਹੁੰਦਿਆਂ ਮਤਲਬ ਮੈਂ ਤਿੰਨ ਫਾਇਰਾਂ ਦੀ ਤਾਂ ਆਵਾਜ਼ ਮੈਂ ਸੁਣੀ ਆ।
ਕਿਹੜੇ ਲੋਕ ਨੇ ਜੀ ਇਹ?
ਤੇ ਇਹ ਉਹਨਾਂ ਨਾਲ ਮੇਰਾ ਕੋਠੀ ਦਾ ਕੇਸ ਚੱਲਦਾ, ਕੁਲਦੀਪ ਸਿੰਘ ਦੀਪਾ ਤੇ ਇੱਕ ਪਰਮਿੰਦਰ ਸਿੰਘ ਲੱਭੂ ਰਾਮ ਦਾ, ਉੱਧਰ ਰਹਿੰਦਾ ਆਪਣੇ ਧੂਰੀ ਲਾਈਨ ਦੇ ਪਿਛਲੇ ਪਾਸੇ, ਤੇ ਇੱਕ ਹੈਗਾ ਆਹ ਚਰਨਜੀਤ ਭਾਟੀਆ, ਇੱਕ ਮੁੰਡਾ ਪਰਮਜੀਤ ਚਾਵਲਾ ਤੇ ਇੱਕ ਕੁਲਵੰਤ ਸਿੰਘ ਹੈ। ਇਹ ਪੰਜ ਛੇ ਜਣੇ ਜਿਹੜੇ ਇਹ ਮੈਨੂੰ ਧਮਕਾਉਂਦੇ ਆ ਔਰ ਲੰਡੂਆਂ ਨੂੰ ਮੇਰੇ ਮਗਰ ਲਾ ਕੇ ਮਲਕਣ ਦਾ ਇਹ ਮੇਰਾ ਤਕਰੀਬਨ ਡੇਢ ਮਹੀਨੇ ਤੋਂ ਪਿੱਛਾ ਕਰਦੇ ਆ। ਮੈਂ ਇਹਦੀ ਕੰਪਲੇਂਟ ਆਪਣੇ ਐਸ ਐਚ ਓ ਨੂੰ ਮਿਲ ਕੇ ਵੀ ਦੱਸ ਚੁੱਕਿਆ ਤੇ ਚੌਂਕੀ ਇੰਚਾਰਜ ਨੂੰ ਵੀ ਦੱਸ ਚੁੱਕੇ ਹਾਂ। ਪਹਿਲਾਂ ਜਿਹੜੇ ਅਫਸਰਾਂ
ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਜਦੋਂ ਤੁਸੀਂ ਕੰਪਲੇਂਟ ਲਿਖਾਈ ਹੈ?
ਕਾਰਵਾਈ ਰਾਤ ਆ ਕੇ ਉਹ ਤਾਂ ਦੇਖ ਕੇ ਚਲੇ ਆ, ਹੁਣ ਮੈਨੂੰ ਕਹਿੰਦੇ ਆ ਨੌ ਵਜੇ ਆਵਾਂਗੇ, ਅਜੇ ਤੇ ਕੋਈ ਹਜੇ ਤੱਕ ਤਾਂ ਕੋਈ ਆਇਆ ਨਹੀਂ, ਤੇ ਕਹਿੰਦੇ ਆ ਮੈਨੂੰ ਨੌ ਵਜੇ ਆਵਾਂਗੇ ਤੇ ਕਾਰਵਾਈ ਕਰਦੇ ਆ, ਤੇ ਪਰ ਹੁਣ ਤੱਕ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਜੇ ਪੁਲਿਸ ਕਾਰਵਾਈ ਕਰਦੀ, ਆਹ ਕੋਠੀ ਬਣੀ ਹੋਈ ਤਕਰੀਬਨ ਦੋ ਹਜ਼ਾਰ ਦਸ ਦੀ ਆ, ਦੋ ਹਜ਼ਾਰ ਗਿਆਰਾਂ ਦੇ ਇੱਕ ਫਰਵਰੀ ਦੀ ਅਸੀਂ ਇੱਥੇ ਰਹਿ ਰਹੇ ਹਾਂ। ਬੰਦੇ ਨੇ ਕੋਠੀ ਜਗ੍ਹਾ ਪਲਾਟ ਦਾ ਬਿਆਨਾ ਤਿਆਰ ਕੀਤਾ ਜਿਨ੍ਹਾਂ ਨਾਲ ਇਹ ਪੇਚਾ, ਉਹਨਾਂ ਨੇ ਪਲਾਟ ਦਾ ਬਿਆਨਾ ਉਹ ਕਰਕੇ ਮੇਰੇ ਤੇ ਮਤਲਬ ਸਿਵਲ ਕੇਸ ਕੀਤਾ ਹੋਇਆ ਤੇ ਮੈਂ ਇਹਦੇ ਖਿਲਾਫ ਮਤਲਬ ਕਹਿਣਾ ਪਹਿਲਾਂ ਆਪਾਂ ਕਾਗਜ਼ ਵਾਪਸ ਲੈਣੀ ਹਾਈ ਆਪਣੇ ਇੱਥੇ ਕੇਸ ਕਰ ਚੁੱਕੇ ਸੀ, ਹਾਈ ਕੋਰਟ ਵੀ ਗਏ ਹਾਂ। ਹਾਈ ਕੋਰਟ ਨੇ ਦੋ ਮਹੀਨੇ ਦਾ ਟਾਈਮ ਵੀ ਦਿੱਤਾ ਪੁਲਿਸ ਨੂੰ ਵੀ ਇਹ 'ਤੇ ਕਾਰਵਾਈ ਕਰੋ ਤੇ ਉਹਦਾ ਆਰਡਰ ਵੀ ਹੈਗਾ ਪੁਲਿਸ ਕੋਲੇ ਸਭ ਕੁਛ। ਇਹ ਬਸ ਹੁਣ ਤੱਕ ਲਮਕਾਉਂਦੇ ਆਏ। ਕਿਸੇ ਨੇ ਅੱਜ ਤੱਕ ਕਿਸੇ ਵੀ ਪੁਲਿਸ ਅਫਸਰ ਨੇ, ਜਿਨ੍ਹਾਂ ਵਿੱਚ ਜਸਕਿਰਨਜੀਤ ਤੇਜਾ ਵੀ ਆ ਔਰ ਇੱਕ ਐਸਪੀ ਆਪਣੇ ਡੀਐਸਪੀ ਸੀਗਾ ਜਸਕਰਨ ਸਿੰਘ, ਤੇ ਤੁਹਾਡਾ ਰੱਬ ਭਲਾ ਕਰੇ ਇੱਕ ਐਸਐਚਓ ਤੇ ਦੂਸਰਾ ਗੁਰਬਖਸ਼ੀਸ਼ ਇੱਥੇ ਚੌਂਕੀ ਇੰਚਾਰਜ ਸੀ। ਇਹਨਾਂ ਦੇ ਹੁੰਦਿਆਂ ਪਹਿਲਾਂ ਵੀ ਮੇਰੇ ਤੇ ਪੰਜ ਸੱਤ ਵਾਰੀ ਅਟੈਕ ਹੋ ਚੁੱਕਿਆ, ਪਹਿਲਾਂ ਵੀ ਦੋ ਵਾਰ ਗੋਲੀ ਚੱਲੀ ਹੈ ਤੇ ਉਹਨਾਂ ਨੇ ਉਦੋਂ ਕਾਰਵਾਈ ਨਹੀਂ ਕੀਤੀ।
ਤੁਸੀਂ ਹੁਣ ਤੋਂ ਤੁਸੀਂ ਹੁਣ।
ਕਿਸੇ ਅਫਸਰ ਨੇ ਅੱਜ ਤੱਕ ਇਹ ਲਿਖਣ ਦੀ ਕੋਸ਼ਿਸ਼ ਨਹੀਂ ਕੀਤੀ ਇੱਥੇ ਵੀ ਇੱਥੇ ਕੋਠੀ ਬਣੀ ਹੋਈ ਆ ਜਾਂ ਇੱਥੇ ਪਲਾਟ ਆ। ਉਹ ਪਲਾਟ ਦਾ ਬਿਆਨਾ ਤਿਆਰ ਕਰਕੇ ਲਾਇਆ। ਇਸ ਮੰਗ ਮੇਰੀ ਇਹ ਆ ਵੀ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੰਗ ਕੀ ਹੈ ਜੀ ਤੁਹਾਡੀ ਮੰਗ?
ਮੰਗ ਮੇਰੀ ਇਹੀ ਹੈ, ਸਖਤ ਕਾਰਵਾਈ ਕੀਤੀ ਜਾਵੇ।